ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਚਾਰ ਵੱਛੀਆਂ ਨੇ ਬਾਈ। ਇੱਕ ਗੱਭਣ ਆ ਬਾਈ, ਚੈੱਕ ਪਾਸ ਹੈਗੀ ਤੇ ਦੰਦੋਂ ਖੀਰੀ ਆ, ਤੇ ਤਿੰਨ ਬਾਈ ਕੋਲੇ ਹੀਪਰ ਵੱਛੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ ਤੇ ਭਦੌੜ ਸ਼ਹਿਰ ਆ ਜੀ ਆਪਣੀ।
ਮੋਬਾਈਲ ਨੰਬਰ ਬੋਲ।
6280218444 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਧਰਮਿੰਦਰ, ਚਾਰ ਵੱਛੀਆਂ ਨੇ?
ਚਾਰ ਵੱਛੀਆਂ ਡਾਕਟਰ, ਤਿੰਨ ਬੱਚੇ ਆਪਣੇ ਆਪ ਦੇ ਫਾਰਮ ਦੇ ਆ।
ਠੀਕ ਹੈ ਜੀ।
ਇੱਕ ਆਪਣੀ ਬਾਹਰੋਂ ਪਰਚੇਜ ਕੀਤੀ ਹੋਈ ਹੈ ਇਹਦੇ ਚ।
ਠੀਕ ਹੈ ਬਾਈ।
ਹਾਂਜੀ।
ਕਿਹੜੀ ਤੋਂ ਸ਼ੁਰੂ ਕਰੀਏ ਬਾਈ?
ਇਧਰ ਇੱਕ ਨੰਬਰ ਤੋਂ ਜਰਸੀ ਤੋਂ ਹੀ ਕਰ ਲੈਂਦੇ ਹੈਗੇ।
ਲਾ ਬਾਈ।
ਹਾਂਜੀ।
ਕਿੰਨੀ ਉਮਰ ਆ ਬਾਈ ਬੱਚੇ ਦੀ?
ਇਹ ਡਾਕਟਰ 9 ਮਹੀਨਿਆਂ ਦਾ ਬੱਚਾ, ਮਿਲਕ ਟੀਥ ਬੱਚਾ ਹੈਗਾ।
ਠੀਕ ਹੈ ਜੀ।
ਇਹਦੀ ਮਾਂ ਤੇ ਵੀ ਮਾੜਾ ਜਿਹਾ ਕੈਮਰਾ ਮਾਰ ਕੇ ਦਿਖਾ ਦੇ, ਉਹ ਖੜੀ ਹੈਗੀ। ਡਰਾਈ ਕਰਨੀ ਹੈਗੀ ਅੱਜ ਤੋਂ 10 ਦਿਨਾਂ ਨੂੰ।
ਠੀਕ ਆ।
ਹਾਂਜੀ।
ਇਹ ਹੈ ਇਹਦੀ ਮਾਂ।
ਹਾਂ, ਸੱਤਵਾਂ ਮਹੀਨਾ ਚੱਲੀ ਜਾਂਦਾ ਹੈਗਾ।
ਠੀਕ ਹੈ।
ਹੁਣ ਵੀ 15 ਕਿਲੋ ਦੁੱਧ ਤੇ ਹੈਗੀ। ਪਹਿਲਣ ਦੂਜਾ ਸੂਆ, ਸੌਰੀ, ਪਹਿਲਾ ਸੂਆ ਹੈਗੀ। ਮੂੰਹੋਂ ਚਾਰ ਦੰਦ ਹੋ ਗਈ ਇਹਦੀ ਮਾਂ।
ਮੂੰਹੋਂ ਚਾਰ ਦੰਦ ਹੋ ਗਈ ਤੇ ਬੱਚਾ ਬਈ ਟੌਪ ਬਰੀਡ ਆ।
ਤੇ ਇਹਦੀ ਮਾਂ ਦਾ ਪਹਿਲਣ ਦਾ 27 ਕਿਲੋ ਦਾ ਰਿਕਾਰਡ ਹੈਗਾ, ਵਲਕੈਨੋ ਦੀ ਮਦਰ ਹੈਗੀ ਇਹਦੀ। ਤੇ ਜੈਗ ਦੀ ਖੁਦ ਆ ਵੱਛੀ ਇਹ।
ਠੀਕ ਆ ਬਾਈ।
ਹਾਂਜੀ।
ਫੇਸ ਦੀ ਬਿਊਟੀ ਲੈ, ਦੜੰਗੇ ਲਾਉਂਦੀ ਆ, ਮਸਤੀ ਕਰਦੀ ਆ।
9 ਮਹੀਨਿਆਂ ਦੀ ਏਜ ਆ ਵੱਛੀ ਤੇ ਥੱਲੇ ਝੋਲੀ ਦਿਖਾ ਦੇ ਮਾੜੀ।
ਝੋਲੀ ਤਾਂ ਬਾਈ ਦੂਰੋਂ ਹੀ ਦਿਸੀ ਜਾਂਦੀ ਆ। ਲੈ ਕਿਆ ਬਾਤ ਹੈ ਯਾਰ, ਚਮਕ ਚਮਕ ਬਾਹਲੀ ਆ ਬੱਚੇ।
ਮੈਂ ਕਿਹਾ ਬਹੁਤ ਜ਼ਿਆਦਾ ਚੰਗਾ ਸਾਂਭਿਆ ਵਾ, ਪਲਿਆ ਵਾ ਬੱਚਾ।
ਫੀਡ ਖਾਧੀ ਵੀ ਆ, ਪਤਾ ਲੱਗਦਾ ਬੱਚੇ ਦੀ ਖੁਰਾਕ ਫੁੱਲ ਖਾਧੀ ਵੀ ਆ। ਲੈ ਜਮਾ ਪੱਧਰ ਆ, ਉੱਤੋਂ ਫੇਸ ਦਿਖਾ ਦੇ
ਬਾਕੀ ਟਿਕਾ ਕੇ ਜਾਨ ਜੰਦ ਦਾ ਤਾਂ ਲੇਖਾ ਹੀ ਕੋਈ ਨਹੀਂ, ਕਰੈਕਟਰ ਬਾਹਲੇ ਜ਼ਿਆਦਾ ਚੰਗੇ ਆ।
ਹਾਂ। ਵੈਸੇ ਤਾਂ ਦੂਰੋਂ ਹੀ ਦੀਂਹਦੀ ਆ ਝੋਲੀ, ਪਰ ਨੇੜ ਤੋਂ ਜ਼ਰੂਰ ਕੈਮਰਾ ਮਾਰਾਂਗੇ। ਲੈ ਝੋਲੀ ਚੈੱਕ ਕਰਾ ਦੇ, ਇੱਕ ਨੰਬਰ ਝੋਲੀ ਆ।
ਤਾਂ ਤੁਹਾਨੂੰ ਪਤਾ ਵੀ ਖੁੱਲੇ ਜਾਨਵਰ ਫਿਰ ਥੋੜ੍ਹਾ ਜਿਹਾ ਫੜਾ ਘੱਟ ਖਾਂਦੇ ਆ। ਬਾਕੀ ਵੱਛੀ ਦਾ ਫੇਸ ਫੂਸ ਦਿਖਾ ਦੇ, ਬਿਲਕੁਲ ਛੋਟਾ ਹੈ, ਬਾਕੀ ਜਾਨ ਜੰਦ ਤੇ ਚਮਕ ਬਾਹਲੀ ਆ।
ਸਹੀ ਗੱਲ ਆ ਬਾਈ।
ਕਿਉਂਕਿ ਨਿਰੀ ਫੀਡ ਤੇ ਪਲੀ ਵੀ ਹੈਗੀ, 3 ਮਹੀਨੇ ਦਾ ਐ ਮੰਨ ਕੇ ਚੱਲ ਵੀ 5 ਲੀਟਰ ਪਰ ਡੇ ਦਾ ਦੁੱਧ ਹੀ ਪੀਤਾ ਇਹਨੇ।
ਠੀਕ ਹੈ ਜੀ। ਪੂਰੀ ਸ਼ੌਂਕ ਨਾਲ ਪਾਲੀ ਵੀ ਆ ਬਾਈ, ਕਹਿੰਦਾ ਚੰਗੇ ਦੁੱਧ ਤੇ ਪਲੀ ਵੀ ਆ, ਫੀਡ ਵੀ ਚੰਗੀ ਖਾਧੀ ਵੀ ਆ। ਝੋਲੀ ਦੇਖ ਲੈ, ਕਾਹਨੂੰ ਗੱਲਾਂ ਕਰਦਾ, ਝੋਲੀ।
ਜੈਗ ਬੁੱਲ ਦੀ ਡਾਕਟਰ ਇਹ ਖੁਦ ਹੈਗੀ ਤੇ ਮਦਰ ਇਹਦੀ ਵਲਕੈਨੋ ਦੀ ਹੈਗੀ।
ਠੀਕ ਹੈ ਜੀ।
ਹਾਂਜੀ। ਤੇ ਇਹਦੀ ਮਦਰ ਦਾ ਪਹਿਲਣ ਦਾ ਹੈਗਾ 26 ਤੋਂ 27 ਕਿਲੋ ਦਾ ਰਿਕਾਰਡ ਹੈਗਾ ਫਾਰਮ ਤੇ ਆਪਣੇ, ਜਿਹੜਾ ਕੋਈ ਬੰਦਾ ਮਰਜ਼ੀ ਵਿਜ਼ਿਟ ਕਰਕੇ ਦੇਖ ਲੇ।
ਠੀਕ ਹੈ ਬਾਈ।
ਹਾਂਜੀ।
ਮਾਂ ਆਪਾਂ ਦਿਖਾਈ
ਆਪਣੇ ਕੋਲੇ ਵੀਡੀਓ ਪ੍ਰੋਪਰ ਹੈਗੀ ਹੈਗੀ। 12 ਅਕਤੂਬਰ ਦਾ ਜਨਮ ਹੈ ਇਹਦਾ ਵੱਛੀ ਦਾ।
ਓਕੇ ਬਾਈ।
ਹਾਂਜੀ।
ਲੈ ਖੜਨੀ ਖੁੜਨੀ ਚੈੱਕ ਕਰ ਵੱਛੀ ਦੀ ਕਿ ਨਹੀਂ, ਕਮਾਲ ਆ ਯਾਰ।
ਤੇ ਮੁੱਲ ਕੀ ਆ ਫਿਰ ਜਾਇਜ਼?
ਮੁੱਲ ਡਾਕਟਰ ਦਾ ਫੋਨ ਤੇ ਹੀ ਕਰਾਂਗੇ। ਮੁੱਲ ਬੰਦਾ ਬਰੀਡ ਦੇ ਹਿਸਾਬ ਨਾਲ ਉਹੋ ਜਿਹਾ ਬੰਦਾ ਕਾਲ ਕਰੇ ਵੀ ਜਿਹਨੂੰ ਬਰੀਡ ਦਾ ਪਤਾ ਹੋਵੇ, ਹਨਾ।
ਠੀਕ ਆ।
ਤੇ ਜਿਹਨੇ ਚੰਗੇ ਜਾਨਵਰ ਰੱਖੇ ਹੁੰਦੇ ਆ, ਕਈ ਵਾਰੀ ਵੀ ਬੰਦਾ ਅਗਲਾ ਅੰਦਾਜ਼ੇ ਜਿਹੇ ਨਾਲ ਲਾ ਲੈਂਦਾ ਵੀ 10-20 ਹਜ਼ਾਰ ਵਾਲੇ ਹਿਸਾਬ ਨਾਲ। ਕਿਉਂਕਿ ਜਾਨਵਰ ਚੰਗੇ ਆ ਕਿਤੇ, ਇਹਦੇ ਨਾਲ ਕੀਮਤ ਵੀ ਚੰਗੀ ਕੋਈ ਹੋਣੀ ਹੈਗੀ।
ਸਹੀ ਗੱਲ ਆ, ਚੰਗੀ ਚੀਜ਼ ਦਾ ਚੰਗਾ ਹੀ ਮੁੱਲ ਪੈਣਾ ਬਈ। ਬਿਊਟੀ, ਚਮਕ, ਤੋਰਾ ਇੱਕ ਨੰਬਰ, ਝੋਲੀ ਇੱਕ ਨੰਬਰ, ਸਾਰੀ ਡਿਟੇਲ ਆ ਬਾਈ ਕੋਲੇ, ਠੀਕ ਹੈ ਕਿ ਨਹੀਂ?
ਡਾਕਟਰ ਡਿੱਟੋ ਮੈਂ ਕਹਿੰਦਾ ਗਾਂ ਦੀ ਸੂੰਦੀ ਤੱਕ ਦੀ ਵੀਡੀਓ ਵੀ ਦੇ ਦਾਂਗੇ ਆਪਾਂ, ਬੰਦਾ ਜਿਹੜਾ ਕੋਈ ਉਹ ਕਰੂਗਾ।
ਠੀਕ ਹੈ ਬਾਈ।
ਹਾਂਜੀ। ਇੰਨੇ ਕੁ ਜ਼ਿਆਦਾ ਚੰਗੇ ਰਿਕਾਰਡ ਦੀ ਵੱਛੀ ਹੈਗੀ।
ਸਹੀ ਗੱਲ ਆ ਬਾਈ, ਲੈ।
ਕਿਉਂਕਿ ਇੱਕ ਤਾਂ ਕਿਸੇ ਵਾਲਾ ਨਹੀਂ, ਇੱਕ ਆਪਣੇ ਆਪ ਦੇ ਫਾਰਮ ਦੀ ਵੱਛੀ ਹੈਗੀ। ਤੇ ਇਹਦੀ ਮਦਰ ਵੀ ਆਪਣੇ ਫਾਰਮ ਤੇ ਦੇਖ ਸਕਦਾ ਬੰਦਾ ਆ ਕੇ।
ਬਾਈ ਜੀ ਜੀ ਕਰਦਾ ਦੇਖੀ ਜਾ ਦੋ ਘੜੀਆਂ ਕਿ ਨਹੀਂ, ਬੱਚਾ ਇੱਕ ਨੰਬਰ ਆ।
ਕੋਈ ਇਹੋ ਜਿਹੀ ਦਿੱਕਤ ਨਹੀਂ।
ਲੈ ਬਿਊਟੀ ਕੰਨੀ ਯਾਰ ਕੋਈ ਘਾਟ ਹੀ ਨਹੀਂ ਕਰਮਾਂ ਵਾਲੀ ਨੂੰ, ਕੁਆਲਿਟੀ ਆਪ ਹੀ
ਬਹੁਤ ਜ਼ਿਆਦਾ ਚੰਗਾ ਡਾਕਟਰ, ਬਹੁਤ ਸੋਹਣਾ ਬਾਡੀ weight। ਇਸ ਟਾਈਮ ਐ ਮੰਨ ਕੇ ਚੱਲ ਵੀ ਆਮ ਜਰਸੀ ਦਾ ਹੁੰਦਾ ਨਹੀਂਗਾ, ਮੇਰੇ ਹਿਸਾਬ ਨਾਲ ਲਗਭਗ 2 ਕੁ ਕੁਇੰਟਲ ਦੇ ਆਸ-ਪਾਸ ਬਾਡੀ weight ਹੋਣਾ ਵੱਛੀ ਦਾ।
ਠੀਕ ਆ।
ਇੰਨੀ ਕੁ ਫੀਡ ਫੂਡ ਖਾਧੀ ਹੋਈ, ਨਿੱਗਰ ਬੱਚਾ ਹੈਗਾ।
ਲੈ ਫੇਸ ਦਿਖਾਉਣਾ ਇੱਕ ਵਾਰੀ ਟਿਕਾ ਕੇ ਜੇ, ਲੈ ਫੇਸ ਦੀ ਬਿਊਟੀ ਚੈੱਕ ਕਰੋ, ਕਿਆ ਬਾਤ ਆ। ਫੜਾਈ ਵੀ ਨਹੀਂ ਖਾਂਦੀਆਂ ਹਨਾ, ਪਲੀਆਂ ਵੀ ਇੰਨੀਆਂ ਕਿ ਫੜਾਈ ਵੀ ਨਹੀਂ ਖਾਂਦੀਆਂ ਕਰਮਾਂ ਵਾਲੀਆਂ। ਲੈ ਲੈ ਪੂਰੀ ਧੱਕੇ ਨਾਲ ਫੜਨੀ ਪੈਂਦੀ ਆ, ਜਾਨ ਵਾਲੀ ਵੱਛੀ ਆ, ਛੇਤੀ ਟੀਕਾ ਲਊ ਜਿਹੜੇ ਹਿਸਾਬ ਨਾਲ ਪਲੀ ਵੀ ਆ। ਲੈ ਦੰਦ ਦੇਖੋ ਬਈ, ਦੰਦ ਚੈੱਕ ਕਰਾ ਦੇ, ਓਕੇ ਆ।
12 ਅਕਤੂਬਰ ਦਾ ਜਨਮ ਆ, ਪ੍ਰੋਪਰ ਡੇਟ ਦੇਵਾਂਗੇ ਅਗਲੇ ਨੂੰ ਜਿਹੜਾ ਕੋਈ ਖਰੀਦੂਗਾ।
ਲੈ ਕੁਆਲਿਟੀ ਇੱਕ ਨੰਬਰ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬਰੀਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਪਹਿਲਾਂ
ਮੁੱਲ ਡਾਕਟਰ ਕੁਆਲਿਟੀ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਸਹੀ ਗੱਲ ਆ ਬਾਈ।
ਹਾਂਜੀ।
ਅੱਗੇ ਕਿਹੜਾ ਬੱਚਾ ਐਰਸ਼ਾਇਰ ਦੀ ਗੱਲ?
ਅੱਗੇ ਐਰਸ਼ਾਇਰ ਦਿਖਾ ਦੇ ਡਾਕਟਰ।
ਬਾਈ ਝੋਲੀ ਦੇਖ ਹਨਾ, ਝੋਲੀ ਦੇਖੀ ਲੈ, ਕਿਆ ਬਾਤ ਆ, ਕੱਲਾ ਕੱਲਾ ਥਣ, ਪੂਰੀ ਵੱਛੀ ਦੇ ਥਣ, ਝੋਲੀ ਇੱਕ ਨੰਬਰ, ਬਰੀਡ ਇੱਕ ਨੰਬਰ।
ਡਾਕਟਰ ਹਾਈਟ ਬਹੁਤ ਸੋਹਣੀ ਆ ਬੱਚੇ ਦੀ।
ਸਹੀ ਗੱਲ ਆ ਬਾਈ।
ਤੇ ਏਜ ਆ ਜਿਹੜੀ ਇਹਦੀ, ਕੋਈ ਬਹੁਤੀ ਨਹੀਂ ਹੈਗੀ ਗੀ।
ਠੀਕ ਆ,
4.5 ਤੋਂ 5 ਮਹੀਨੇ ਏਜ ਆ ਬੱਚੇ ਦੀ।
ਠੀਕ ਆ ਬਾਈ।
ਤੇ ਬੈਸਨ ਬੁੱਲ ਦਾ ਬੱਚਾ ਹੈਗਾ ਇਹ, ਜਿਹੜਾ ਵਿਰਕ ਐਰਸ਼ਾਇਰ ਵਾਲਾ ਆਂਦਾ ਹਨਾ, ਉਹ ਸੀਮਨ ਦੀ ਵੱਛੀ ਆ ਇਹ।
ਠੀਕ ਆ ਬਾਈ।
ਹਾਂਜੀ।
ਬਿਊਟੀ
ਉਹਨਾਂ ਦਾ ਜਿਹੜਾ ਬੈਸਨ ਬੁੱਲ ਹੈਗਾ, ਉਸ ਬੁੱਲ ਦੀ ਵੱਛੀ ਹੈਗੀ।
ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਕਰਮਾਂ ਵਾਲੀ ਦਾ ਹਨਾ ਬਾਈ।
ਬਹੁਤ ਜ਼ਿਆਦਾ ਚੰਗਾ ਪ੍ਰਿੰਟ ਹੈ।
ਕੋਕਾ ਪੀਸ ਹੀ ਹੈ ਕਿ ਨਹੀਂ?
ਜਿਹਨੂੰ ਡਾਇਮੰਡ ਕਹਿ ਦਈਏ ਡਾਕਟਰ, ਮੇਲੇ 'ਚ ਖੜਨ ਵਾਲੀ ਵੱਛੀ ਹੈਗੀ। ਜੇ ਕੋਈ ਬੰਦਾ ਪ੍ਰੋਪਰ ਐਰਸ਼ਾਇਰ ਤੇ ਕੰਮ ਕਰਨਾ ਚਾਹੁੰਦਾ ਹਨਾ, ਉਹ ਜਿਹਾ ਵੀਰ ਕੰਟੈਕਟ ਕਰੇ।
ਹਾਂਜੀ, ਸਹੀ ਗੱਲ।
ਬਰੀਡ ਤੇ ਕੰਮ ਕਰਨ ਵਾਲੇ ਬੱਚੇ ਬਹੁਤ ਜ਼ਿਆਦਾ ਚੰਗਾ ਹੈਗਾ। ਕੁਆਲਿਟੀ ਦੇਖ ਲੈ ਬੱਚੇ ਦੀ।
ਸਹੀ ਗੱਲ।
ਬਾਹਲਾ ਕੁਝ ਕਹਿਣ ਦੀ ਲੋੜ ਨਹੀਂ, ਜਿੰਨੀ ਕੁ ਕੁਆਲਿਟੀ ਹੈ, ਜਿੰਨੀ ਕੁ ਬਰੀਡ ਆ, ਸਾਰੀ ਬੋਲਦੀ ਆ ਮੂੰਹੋਂ ਆਪਣੇ ਆਪ।
ਮੂੰਹੋਂ ਆਪ ਬੋਲਦਾ ਬੱਚਾ ਜਿੰਨਾ ਬੋਲਦਾ।
ਤੇ ਪ੍ਰਾਈਸ ਵੀ ਡਾਕਟਰ ਇਹਦਾ ਉਹੀ ਜਿਹਾ ਨਹੀਂ ਹੋਣਾ, ਆਪਾਂ ਜਮਾਂ ਨਾਰਮਲ ਕਹਿ ਦਈਏ, ਨਾਰਮਲ ਵੀ ਨਹੀਂ ਹੋਣਾ ਇਹਦਾ ਪ੍ਰਾਈਸ ਹਨਾ।
ਠੀਕ ਆ।
ਜਿਹੋ ਜਿਹਾ ਬੱਚਾ ਉਹਦੇ ਹਿਸਾਬ ਨਾਲ ਚੰਗੀ ਕੀਮਤ ਦਾ ਬੱਚਾ ਹੀ ਹੈ ਇਹ।
ਠੀਕ ਆ ਬਾਈ। ਤੇ ਬਾਹਲਾ ਮੁੱਲ ਵੀ ਨਹੀਂ ਹੋਣਾ, ਤੇ ਮੁੱਲ ਆ ਜਿਹੜਾ ਬਰੀਡ ਦੇ ਹਿਸਾਬ ਨਾਲ ਹੋਊਗਾ, ਮੁੱਲ ਜਾਇਜ਼ ਹੋਊਗਾ।
ਕਿਉਂਕਿ ਜੇ ਆਪਾਂ ਉਹਦੇ ਹਿਸਾਬ ਨਾਲ ਗੱਲ ਕਰੀਏ ਤਾਂ ਹੁਣ ਬਾਈ ਐਰਸ਼ਾਇਰ ਵਾਲਾ ਹਨਾ 50-50 ਹਜ਼ਾਰ ਦੇ, 55-55 ਹਜ਼ਾਰ ਦੇ ਜੰਮਦੇ ਬੱਚੇ ਦਿੰਦਾ ਹੈਗਾ।
ਸਹੀ ਗੱਲ ਆ।
ਤੇ ਆਪਣਾ ਰੇਟ ਹੋਊਗਾ ਜਾਇਜ਼, ਪਰ ਵੱਛੀ ਦੇ ਪਲਾਈ ਦੇ ਹਿਸਾਬ ਨਾਲ। ਵੱਛੀ ਸਾਰੀ 4.5-5 ਮਹੀਨਿਆਂ ਦੀ ਵੱਛੀ ਹੈਗੀ। ਤੇ ਬੈਸਨ ਬੁੱਲ ਦੀ ਵੱਛੀ ਹੈ, ਚਾਹੇ ਬੰਦਾ ਕੋਈ DNA ਕਰਵਾ ਲੇ।
ਓਕੇ ਬਾਈ।
ਕੋਈ ਦਿੱਕਤ ਹੀ ਨਹੀਂ ਆਪਾਂ ਨੂੰ।
ਤੇ ਬਾਕੀ ਵੱਛੀ ਥੱਲੇ ਝੋਲੀ ਦਿਖਾਉਣ ਵਾਲੀ ਹੈਗੀ।
ਝੋਲੀ ਬਾਈ ਦਿਖਾਈ ਆ ਪਹਿਲੀਆਂ ਚ ਇੱਕ ਨੰਬਰ ਝੋਲੀ ਆ, ਚਾਰ ਹੀ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ।
ਕੋਈ ਜੀ ਨਹੀਂ ਹੈਗੀ। ਦੇਖ।
ਕਿਆ ਬਾਤ ਹੈ, ਝੋਲੀ ਬੜੀ ਚੰਗੀ ਹੈ ਯਾਰ।
ਗੁਲਾਬੀ ਥਣ, ਝੋਲੀ ਫਾੜੀ ਦੇਖ ਤੂੰ ਹੁਣ ਤੋਂ ਹੀ।
ਅਡਰ ਦੇਖ ਹਨਾ, ਸਟਾਰਟ ਕਰ ਲਿਆ ਬਣਾਉਣਾ ਇਹਨੇ।
ਮੈਂ ਕਿਹਾ ਡਾਕਟਰ ਉਹੀ ਜੀ ਗੱਲ ਨਹੀਂ।
ਸਹੀ ਗੱਲ ਆ।
36 ਕਿਲੋ ਦੀ ਮਦਰ ਦਾ ਰਿਕਾਰਡ ਹੈਗਾ।
ਠੀਕ ਆ।
ਤੇ ਚਾਰ ਅੰਬੁੱਲ ਆ ਜਿਹੜਾ USA ਵਾਲਾ ਦਾ, ਉਹਦੀ ਵੱਛੀ ਹੈਗੀ ਚਾਰ ਅੰਬੁੱਲ ਦੀ।
ਤੋਰ ਦੇ ਮਾੜੀ ਜਿਹੀ।
ਉਹ ਇਹਦੀ ਮਦਰ ਹੈਗੀ। ਤੇ ਗਾਹਾਂ ਇਹ ਵੈਸਨ ਬੁੱਲ ਦੀ ਵੱਛੀ ਹੈਗੀ ਤੇ ਬੱਚੇ ਨੂੰ ਆਪਾਂ ਬਾਹਰ ਕੱਢ ਕੇ ਤੋਰ ਦਿੰਨੇ ਹੈਗੇ।
ਬੱਚੇ 'ਚ ਬਾਈ ਕੋਈ ਘਾਟ ਨਹੀਂ, ਬਿਊਟੀ ਚੈੱਕ ਕਰੋ, ਬਹੁਤ ਘੱਟ ਮਿਲਦੇ ਆ ਇਹੋ ਜਿਹੇ ਬੱਚੇ ਹਨਾ।
ਮੈਂ ਕਿਹਾ ਡਾਕਟਰ ਜਮਾ ਬ੍ਰਾਂਡ ਪੀਸ ਹੀ ਹੈ।
ਲੈ, ਬਿਊਟੀ ਇੱਕ ਨੰਬਰ, ਪ੍ਰਿੰਟ ਇੱਕ ਨੰਬਰ ਚ ਸਾਰਾ ਰਿਕਾਰਡ ਮਿਲੂਗਾ, ਠੀਕ ਹੈ ਕਿ ਨਹੀਂ? ਐ ਨਹੀਂ ਵੀ ਕੋਈ ਰਿਕਾਰਡ ਨਹੀਂ ਮਿਲੂ, ਸਾਰਾ ਰਿਕਾਰਡ ਮਿਲੂਗਾ। ਲੈ ਕਬੂਤਰ ਹੀ ਆ ਯਾਰ, ਬੱਚਾ ਕਾਹਦਾ ਕਿ ਨਹੀਂ?
ਮੈਂ ਕਿਹਾ ਡਾਕਟਰ ਜਮਾ ਬ੍ਰਾਂਡ ਪੀਸ ਹੀ ਆ।
ਲੈ ਕਿਆ ਬਾਤ ਆ ਬਾਈ, ਮਸਤੀ ਕਰਦਾ ਪੂਰਾ ਪਲਿਆ ਵਾ ਬੱਚਾ।
ਆਪਾਂ ਨੂੰ ਥੋੜੀ ਜ਼ਰੂਰਤ ਸੀ, ਆਪਾਂ ਉਸ ਕਰਕੇ ਬੱਚਾ ਘਰੋਂ ਸੇਲ ਕਰਨ ਲੱਗੇ ਆ, ਨਹੀਂ ਆਪਾਂ ਸੇਲ ਕਿਸੇ ਹਿਸਾਬ ਤੇ ਵੀ ਨਹੀਂ ਸੀ ਕਰਦੇ।
ਠੀਕ ਹੈ ਬਾਈ।
ਹਾਂਜੀ। ਕਿਉਂਕਿ ਤੁਹਾਨੂੰ ਪਤਾ ਵੀ ਇਹ ਬ੍ਰਾਂਡ ਆਹ ਵੱਛੀ ਡਾਕਟਰ ਆਪਣੀ ਬਾਹਰੋਂ ਪਰਚੇਜ ਕੀਤੀ ਹੋਈ ਹੈਗੀ।
ਠੀਕ ਹੈ ਜੀ।
ਅਰਮਾਡਾ ਬੁੱਲ ਦੀ ਵੱਛੀ ਹੈ ਕਿ 9 ਮਹੀਨੇ ਏਜ ਆ, ਮਿਲਕ ਟੀਥ ਵੱਛੀ ਹੈ ਦੰਦੋਂ।
ਠੀਕ ਹੈ।
ਥਣ ਵੀ ਚਾਰ ਆ ਤੇ ਦੰਦੋਂ ਵੀ ਖੀਰੀ ਆ।
ਠੀਕ ਹੈ।
ਜਿਹੜਾ ਵੀ ਬੰਦਾ ਆਪਣੇ ਤੋਂ ਪਰਚੇਜ ਕਰੂ ਆਨਲਾਈਨ ਹਨਾ, ਦੰਦਾਂ ਦੀ ਥਣਾਂ ਦੀ ਅਗਲੇ ਦੇ ਘਰ ਤੱਕ ਦੀ ਗਾਰੰਟੀ ਹੋਊ ਆਪਣੀ।
ਠੀਕ ਹੈ ਬਾਈ।
ਦੰਦੋਂ ਖੀਰੀਆਂ ਹੋਣਗੀਆਂ ਤੇ ਥਣ ਚਾਰ ਹੋਣਗੇ।
ਠੀਕ ਹੈ ਬਾਈ।
ਬਾਕੀ ਸਟਰਕਚਰ ਛੋਟਾ ਵੱਡਾ ਜਿੰਨਾ ਕੁ ਕੋਈ ਸਾਈਜ਼ ਹੈ ਇਹਨਾਂ ਦਾ, ਉਹ ਬੰਦਾ ਆਪਦਾ ਦੇਖ ਕੇ ਫਿਰ ਉਹ ਹਿਸਾਬ ਨਾਲ ਆਪਣੇ ਨਾਲ ਗੱਲਬਾਤ ਸੌਦਾ ਕਰ ਲੇ ਹਨਾ।
ਸਹੀ ਹੈ ਬਾਈ, ਸਹੀ ਹੈ। ਪ੍ਰਿੰਟ ਇੱਕ ਨੰਬਰ, ਬਰੀਡ ਇੱਕ ਨੰਬਰ, ਚੰਗੇ ਸੀਮਨ ਦੀ ਕੁਆਲਿਟੀ ਇੱਕ ਨੰਬਰ। ਫੇਸ ਦਿਖਾ ਦੇ ਬਾਈ, ਉਰੇ ਨੂੰ ਕੱਢ ਲੈ ਮਾੜੀ ਤੋਰਦੀ ਹੈ ਨਾਲੇ। ਬਿਊਟੀ ਚੈੱਕ ਕਰ ਲਓ, ਬਿਊਟੀ ਇੱਕ ਨੰਬਰ।
ਫੇਸ ਬਹੁਤ ਸੋਹਣਾ ਡਾਕਟਰ ਵੱਛੀ ਦਾ।
ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ, ਕੁਆਲਿਟੀ ਫੁੱਲ ਆ ਬਾਈ। ਲੈ ਤੋਰਾ ਵੀ ਚੈੱਕ ਕਰਵਾਨੇ, ਹੱਕ ਦੇ ਮਾੜੀ ਨਾ ਚੱਲਣ ਦੇ ਬਾਅਦ। ਲੈ ਕਿਆ ਬਾਤ ਆ ਬਾਈ, ਬਰੀਕੀ ਚ ਬਹੁਤ ਆਣਾ ਬੱਚਾ।
ਬਹੁਤ ਜ਼ਿਆਦਾ ਚੰਗਾ ਡਾਕਟਰ ਬੱਚਾ। ਇਹਦੀ ਮਾਂ ਦਾ 32 ਤੋਂ 33 ਕਿਲੋ ਦਾ ਰਿਕਾਰਡ ਹੈਗਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਤੇ ਪ੍ਰੋਪਰ ਬਾਇਓਡਾਟਾ ਦੇਵਾਂਗੇ ਸਾਰਾ।
ਮੁੱਲ ਕੀ ਹੈ ਵੀਰੇ ਜਾਇਜ਼?
ਇਹਦਾ ਮੁੱਲ ਡਾਕਟਰ 30,000 ਰੁਪਏ ਤੇ 28,000 ਰੁਪਏ ਦਾ ਬੱਚਾ ਦੇ ਦਾਂਗੇ ਆਪਾਂ।
30,000 ਰੁਪਿਆ ਮੁੱਲ, 28,000 ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਜਾਇਜ਼ ਆ, ਬੱਚਾ ਬਹੁਤ ਚੰਗਾ ਉੱਤੋਂ।
ਬਾਕੀ ਡਾਕਟਰ ਇਹ ਨਹੀਂ ਹੈਗਾ, ਸਟਰਕਚਰ ਬਹੁਤ ਜ਼ਿਆਦਾ ਸੋਹਣਾ ਵੱਛੀ ਦਾ। ਜਿੰਨੀ ਵੀ ਆਪਾਂ ਕਹਿ ਦਈਏ ਲੈਂਥ ਲੂੰਥ ਪੂਰੀ ਫੁੱਲ ਆ ਵੱਛੀ ਦੀ।
ਸਹੀ ਗੱਲ ਆ।
ਬਾਕੀ ਸਟਰਕਚਰ ਜਿਹੜੇ ਆਪਾਂ ਗੈਪ ਆ ਪਸਲੀਆਂ ਦਾ ਬਹੁਤ ਜ਼ਿਆਦਾ ਆ।
ਸਹੀ ਆ ਬਾਈ।
ਕਿਉਂਕਿ ਪੇਟਾ ਪੂਟਾ ਬਹੁਤ ਚੰਗਾ, ਉਹਦੇ ਹਿਸਾਬ ਨਾਲ ਬੱਚੇ ਨੇ ਗਾਂਹ ਦੁੱਧ ਕੱਢਣਾ ਗਾ ਅੱਗੇ ਜਾ ਕੇ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਅੱਗੇ ਬਾਈ ਗੱਬਣ ਬਾਰੇ ਗੱਲ ਕਰਦੇ ਆ। ਇਹ ਗੱਬਣ ਆ ਵੀਰੇ ਬੱਚਾ?
ਇਹ ਡਾਕਟਰ ਗੱਬਣ ਹੈਗੀ ਵੱਛੀ।
ਠੀਕ ਆ।
ਖੀਰੀ ਆ, ਮਿਲਕ ਟੀਥ ਜਮਾ ਦੰਦੋਂ ਕੱਚੀ ਖੀਰੀ।
ਠੀਕ ਆ ਬਾਈ।
ਤੇ ਥਣ ਚਾਰ।
ਠੀਕ ਆ ਬਾਈ।
ਤੇ 3 ਮਹੀਨਿਆਂ ਦੀ ਆਹ 13 ਤਰੀਕ ਨੂੰ ਚੈੱਕ ਪਾਸ ਕਲੀ ਆਪਣੇ ਵੱਲੋਂ ਚੈੱਕ ਪਾਸ, ਜਿਹੜਾ ਕੋਈ ਬੰਦਾ ਲੈ ਕੇ ਜਾਊਗਾ ਆਪਦੀ ਤਸੱਲੀ ਕਰਵਾ ਕੇ ਜਿਹੜੇ ਮਰਜ਼ੀ ਡਾਕਟਰ ਤੋਂ ਲਏ।
ਠੀਕ ਆ।
ਬਾਕੀ ਵੱਛੀ ਦੀ ਹਾਈਟ ਲੈਂਥ ਦੀ ਗੱਲ ਕਰੀਏ ਤਾਂ ਫੁੱਲ ਵੱਡੇ ਕੱਦ ਦੀ ਆ, ਫੁੱਲ ਸਾਈਜ਼ ਦੀ ਹੈਗੀ।
ਸਹੀ ਆ ਬਾਈ, ਬਾਈ ਦੀ ਚੈੱਕ ਕਰਵਾਈ ਵੀ ਆ।
ਵੜ ਵੜ ਦੇ ਬੰਬੀਰੋ ਬੁੱਲ ਦੀ ਡਾਕਟਰ ਇਹ ਖੁਦ ਹੈਗੀ। ਤੇ ਅੱਗੇ ਸੈਕਸਡ ਸੀਮਨ ਇਹਦੇ ਜਿਹੜਾ ਪਾਈਪਰ ਦਾ ਲੱਗਿਆ ਵਾਗਾ, ਉਹ ਜਿਹਤੋਂ ਗੱਬਣ ਹੈਗੀ।
ਝੋਲੀ ਚੰਗੀ ਆ। ਝੋਲੀ ਬੜੀ ਚੰਗੀ ਆ।
ਮੈਂ ਕਿਹਾ ਡਾਕਟਰ ਚੜਾਈ ਵਾਲਾ ਲੇਵਾ ਕੱਢਣਾ, ਬਾਕੀ ਵੱਛੀ ਦੀ ਪਿੱਠ ਦੀ ਚੜਾਈ ਦਾ ਸਾਈਜ਼ ਦੇਖ ਲਾ ਹੁਣ।
ਚੌੜੀ ਚੂੜੀ ਫੁੱਲ।
5 ਫੁੱਟ ਹਾਈਟ ਆ ਵੱਛੀ ਦੀ, ਮੇਰੀ 5.75 ਫੁੱਟ ਹਾਈਟ ਆ ਡਾਕਟਰ।
ਠੀਕ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਫੁੱਲ ਕੱਦ ਫੁੱਲ।
ਕਿਉਂਕਿ ਆਪਣਾ ਇਹ ਨਹੀਂ ਸੀਗਾ ਇਹ ਆਪਣਾ ਘਰ ਦਾ ਬੱਚਾ ਹੈਗਾ, ਤਾਂ ਨਮਾਇਆ ਨਮੂਇਆ ਨਹੀਂ ਹੈਗਾ, ਨਹੀਂ ਤਾਂ ਆਪਾਂ ਨਵਾ ਨਮੂ ਕੇ ਜਾਨਵਰ ਦੀ ਵੀਡੀਓ ਪਾਉਣਾ, ਤੈਨੂੰ ਪਤਾ ਹੀ ਹੈ ਹਨਾ, ਸ਼ਿੰਗਾਰ ਕੇ। ਤੇ ਆਪਣੇ ਜਾਨਵਰ ਘਰ ਦਾ ਇਹ, ਤੇ ਵੱਛੀ ਥੱਲੇ ਝੋਲੀ ਦੇਖ ਤੂੰ।
ਝੋਲੀ ਦੇਖੋ ਨੇੜੇ।
ਕੰਪੈਕਟ ਤੇ ਫਿਟਨੈਸ ਵਾਲਾ ਅਡਰ ਕੱਢਣਾ ਨੇ ਬੱਚੀ ਨੇ।
ਕਿਆ ਬਾਤ ਆ ਬਈ, ਝੋਲੀ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੇ ਥਣ, ਕਿਆ ਬਾਤ ਆ। ਲੈ ਹੱਕ ਦੇ ਇੱਧਰ ਨੂੰ।
ਬਾਕੀ ਡਾਕਟਰ ਪਿੱਠ ਪੁੜੇ ਦੀ ਚੌੜਾਈ ਬਾਹਲੀ ਜ਼ਿਆਦਾ ਹੈਗੀ, ਚੌੜੀ ਚੌੜੀ ਬਹੁਤ ਜ਼ਿਆਦਾ ਹੈ ਵੱਛੀ।
ਸਹੀ ਗੱਲ।
ਕਪੈਸਿਟੀ ਇੰਨੀ ਕੁ ਚੰਗੀ ਹੈਗੀ, ਵੱਛੀ ਫਸਟ ਟਾਈਮਰ 32 33 ਕਿਲੋ ਦੁੱਧ ਚਵਾ ਦੂਗੀ।
ਸਹੀ ਗੱਲ।
ਇੰਨੀ ਕੁ ਜ਼ਿਆਦਾ ਚੰਗੀ ਹੈਗੀ, ਬਾਕੀ ਅਗਲੇ ਦੀ ਕੇਅਰ ਤੇ ਡਿਪੈਂਡ ਆ। ਫੇਸ ਦੀ ਬਿਊਟੀ ਤੇ ਢਾਂਚਾ ਸਟਰਕਚਰ ਬਹੁਤ ਜ਼ਿਆਦਾ ਸੋਹਣਾ ਵੱਛੀ ਦਾ।
ਪਲੀ ਵੀ ਫੁੱਲ ਆ ਕਿ ਨਹੀਂ?
ਫੁੱਲ ਪਲੀ ਹੋਈ ਡਾਕਟਰ।
ਹਾਂ, ਕੋਈ ਲਿੱਸੀ ਲਿੱਸੀ।
ਬਾਕੀ ਕਹਿਣ ਵਾਲੀ ਗੱਲ ਨਹੀਂ।
ਫੁੱਲ।
ਜਮਾ ਰੀਜਨਲ ਕੱਚੀ ਖੀਰੀ ਹੈਗੀ।
ਠੀਕ ਆ, ਦੰਦ ਕੋਈ ਚੱਕਰ ਨਹੀਂ, ਜ਼ਰੂਰ ਦਿਖਾਵਾਂਗੇ। ਥੋੜਾ ਧੱਕਾ ਕਰਦੀ ਆ, ਪਲੀ ਵੀ ਬਹੁਤ ਆ ਨਾ। ਲੈ ਬਾਈ, ਜਮਾ ਖੀਰੀ ਆ। ਓਕੇ।
ਰੀਜਨਲ ਕੱਚੀ ਖੀਰੀ ਵੱਛੀ ਆ।
ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ।
ਬਹੁਤ ਜ਼ਿਆਦਾ ਵੱਡੇ ਢਾਂਚੇ ਦੀ ਵਹਿੜ ਹੈਗੀ।
ਤੇ ਕਿਹੜੇ ਸੀਮਨ ਦੀ ਆ ਬਾਈ ਇਹ?
ਇਹ ਬੰਬੀਰੋ ਦੀ ਆ ਡਾਕਟਰ।
ਓਕੇ, ਗੱਬਣ ਕਿਹੜੇ ਤੋਂ ਆ?
ਇਹ ਪਾਈਪਰ ਤੋਂ ਆ ਗਈ, ਸੈਕਸਡ ਤੋਂ।
ਓਕੇ ਬਾਈ, ਠੀਕ ਆ। ਤੇ ਬਿਊਟੀ ਚੈੱਕ ਕਰੋ ਨਾਸਾਂ।
ਆਹ 13 ਤਰੀਕ ਨੂੰ ਇਹ 3 ਮਹੀਨਿਆਂ ਦੀ ਕੰਪਲੀਟ ਹੋ ਜੂ।
ਠੀਕ ਆ ਬਾਈ।
ਹਾਂਜੀ। ਪ੍ਰੋਪਰ ਡੇਟ ਸਾਰੀ ਡਿਟੇਲ ਦੇਵਾਂਗੇ।
ਠੀਕ ਆ।
ਜਿਹੜਾ ਵੀ ਕੋਈ ਬੰਦਾ ਲਊਗਾ। ਜੇ ਅਸੀਂ ਨਮਾਈ ਨਮੂਈ ਹੁੰਦੀ ਤਾਂ ਦੁੱਗਣੀ ਚਮਕ ਹੋਣੀ ਸੀ ਵੱਛੀ ਚ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਬਾਕੀ ਆ ਲੂਈ ਜੀ ਝਾੜਨ ਲੱਗ ਗਈ ਹੁਣ ਇਹਨੇ।
ਬਾਕੀ ਡਾਕਟਰ ਖੀਰਾ ਬੱਚਾ, ਕੱਦ ਕਾਠ ਐਡਾ ਤੇ ਗੱਬਣ ਹੈਗੀਗਾ ਹਨਾ।
ਸਹੀ ਗੱਲ ਆ ਬਾਈ, ਫੇਸ ਫੂਸ ਦੇਖ।
ਤੇ ਵੱਛੀ ਇੰਨੀ ਕੁ ਚੰਗੀ ਆ, ਵੱਛੀ ਨੇ ਖੀਰੀ ਖੀਰੀ ਨੇ ਸੂ ਪੈਣਾ ਕਹਿੰਦੇ। ਬਹੁਤ ਵੱਡੇ ਢਾਂਚੇ ਦੀ ਵੱਛੀ ਹੈਗੀ।
ਮੁੱਲ ਕੀ ਆ ਭਰਾ ਜਾਇਜ਼?
ਮੁੱਲ ਡਾਕਟਰ ਦਾ ਫੋਨ ਤੇ ਕਰਾਂਗੇ ਜੀ ਆਪਾਂ।
ਜਾਇਜ਼ ਹੀ ਹੋਊ।
ਮੁੱਲ ਜਾਇਜ਼ ਹੀ ਹੋਊਗਾ ਜੀ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਖਿੱਚ ਕੇ ਰੱਖਾਂਗੇ, ਜਾਇਜ਼ ਹੀ ਰੱਖਾਂਗੇ।
ਬਾਕੀ ਵੱਛੀ ਦੀ ਫੇਸ ਦੀ ਬਿਊਟੀ ਦਿਖਾ ਦੇ ਤੂੰ ਮਾੜੀ ਜਿਹੀ।
ਕਮਾਲ ਆ, ਪਲੀ ਵੀ ਦਾ ਫੁੱਲ ਆ ਯਾਰ।
ਬਹੁਤ ਵੱਡੇ ਢਾਂਚੇ ਦੀ ਆ ਡਾਕਟਰ ਵੱਛੀ।
ਜੂਨੀ ਬਾਹਲੀ ਆ ਕਰਮ ਵਾਲੀ ਚ ਕਿ ਨਹੀਂ?
ਬਹੁਤ ਜ਼ਿਆਦਾ ਚੰਗਾ ਬੱਚਾ ਹੈਗਾ।
ਸਹੀ ਗੱਲ ਆ। ਤੇ ਨਗ ਸੀ ਭਰਾ ਕੋਲੇ ਬਈ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।